ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਔਰ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਪੋਹ ਦੇ ਮਹੀਨੇ ਦੇ ਦਿਨਾਂ ਦੇ ਵਿੱਚ ਸ਼ਹੀਦੀ ਜੋੜ ਮੇਲ ਬੜੇ ਪਿਆਰ, ਬੜੇ ਸਤਿਕਾਰ ਤੇ ਬੜੀ ਹੀ ਨਿਮਰਤਾ ਦੇ ਨਾਲ ਉਸ ਨੂੰ ਆਪਾਂ ਮਨਾ ਰਹੇ ਹਾਂ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਔਰ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀ ਹੈ। ਆਉਣ ਜਾਣ ਵਾਲੀ ਸੰਗਤ ਦੇ ਲਈ ਬਕਾਇਦਾ ਤੌਰ ਤੇ ਪਿੰਡਾਂ ਦੇ ਲੋਕਾਂ ਦੇ ਵੱਲੋਂ, ਸੰਗਤਾਂ ਦੇ ਵੱਲੋਂ ਰਲ ਮਿਲ ਕੇ ਲੰਗਰ ਦੇ ਇੰਤਜ਼ਾਮ ਕੀਤੇ ਹੋਏ ਨੇ। ਔਰ ਮਾਜਰੀ ਅਕਾਲੀਆਂ ਦੀ ਗੱਲ ਕਰੀਏ ਤੇ ਮਾਜਰੀ ਅਕਾਲੀਆਂ ਦੀ ਸੰਗਤ ਦੇ ਵੱਲੋਂ ਵੀ ਸੰਗਤ ਵਾਸਤੇ ਲੰਗਰ ਲਗਾਏ ਜਾ ਰਹੇ ਨੇ। ਔਰ ਉੱਥੇ ਮੇਰੇ ਨਾਲ ਪ੍ਰਬੰਧਕ ਵੀਰ ਜੁੜੇ ਨੇ ਔਰ ਉਹਨਾਂ ਨਾਲ ਗੱਲਬਾਤ ਕਰਦੇ ਆ। ਬੌਬੀ ਜੀ ਨੇ, ਜਿਹੜੇ ਕਿ ਮੌਜੂਦਾ ਸਰਪੰਚ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਲੰਗਰ ਕਦੋਂ ਸ਼ੁਰੂ ਹੋਇਆ ਸੀ ਔਰ ਕਿੰਨੇ ਦਿਨ ਤੱਕ ਚੱਲੇਗਾ, ਕੀ ਇਹ ਮਾਜਰੀ ਅਕਾਲੀਆਂ ਦੇ ਪਿੰਡਾਂ ਦਾ ਸਹਿਯੋਗ ਹੈ ਜਾਂ ਕਿਸ ਤਰ੍ਹਾਂ ਹੈ। ਬੌਬੀ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲੰਗਰ ਜਿਹੜਾ ਆਪਾਂ ਲਗਾਇਆ ਹੋਇਆ ਹੈ, ਇਹ ਮਾਜਰੀ ਅਕਾਲੀਆਂ ਦੀ ਸੰਗਤ ਦੇ ਵੱਲੋਂ ਲਗਾਇਆ ਗਿਆ ਹੈ?
ਹਾਂਜੀ, ਇਹ ਮਾਜਰੀ ਅਕਾਲੀਆਂ ਦੀ ਸੰਗਤ ਤੇ ਨਾਲ ਦੇ ਇਲਾਕਾ ਨਿਵਾਸੀ ਜੋ ਵੀ ਕਲੋਨੀ ਦੇ ਨਿਵਾਸੀ ਨੇ, ਉਹਨਾਂ ਵੱਲੋਂ ਰਲ ਮਿਲ ਕੇ ਲਗਾਇਆ ਜਾਂਦਾ ਹਰ ਸਾਲ।
ਜੀ। ਇਹ ਕਦੋਂ ਸ਼ੁਰੂ ਹੋਇਆ ਤੇ ਕਦੋਂ ਸਮਾਪਤ ਹੋਏਗਾ ਸਰ?
ਇਹ 24 ਤੋਂ ਸ਼ੁਰੂ ਹੋਇਆ ਜੀ ਤੇ 28 ਤਰੀਕ ਤੱਕ ਚੱਲੇਗਾ ਜੀ, 5 ਦਿਨ ਲੰਗਰ ਚੱਲਦਾ ਜੀ ਇਹ।
ਹਾਂ, ਅੱਛਾ, ਕਿੱਦਾਂ, ਮਤਲਬ ਰੋਜ਼ ਦਾਲ ਫੁਲਕਾ ਚੱਲੇਗਾ ਜਾਂ ਕਿਸ ਤਰ੍ਹਾਂ, ਕੀ ਬਣਾਇਆ ਹੈ ਮੀਨੂ ਤੁਸੀਂ?
ਇਹਦੇ ਵਿੱਚ ਲੰਗਰ ਦੇ ਵਿੱਚ ਜਿਵੇਂ ਨਮਕੀਨ ਚਾਵਲ, ਪ੍ਰਸ਼ਾਦਾ, ਸਬਜ਼ੀ, ਚਾਹ, ਇਹ ਚੀਜ਼ਾਂ ਦਾ ਲੰਗਰ ਚੱਲਦਾ ਜੀ।
ਜੀ ਜੀ, ਇਹ ਚੱਲ ਰਿਹਾ ਲੰਗਰ।
ਹਾਂਜੀ,
ਔਰ ਜਿਵੇਂ ਤੁਸੀਂ ਦੱਸਿਆ ਕਿ 28 ਤਰੀਕ ਤੋਂ ਚੱਲੇਗਾ ਇਹ ਲੰਗਰ, 28 ਤੱਕ ਚੱਲੇਗਾ।
28 ਤੱਕ ਚੱਲੂਗਾ ਜੀ। ਹਾਂਜੀ,
ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਨੇ ਦਿੱਤੀਆਂ ਹੋਈਆਂ ਨੇ ਸਰ?
ਜਿਵੇਂ ਇਲਾਕੇ ਦੇ ਲੋਕਾਂ ਦਾ ਸਹਿਯੋਗ ਜਿਵੇਂ ਪੈਸੇ ਵੱਲੋਂ ਹੁੰਦਾ, ਉਰੇ ਆ ਕੇ ਸੇਵਾ ਕਰਦੇ ਨੇ, ਜਾਂ ਕਿਸੇ ਨੇ ਸਬਜ਼ੀ ਭਾਜੀ ਦੀ ਸੇਵਾ, ਆਟੇ ਦੀ ਸੇਵਾ, ਜਿੱਦਾਂ ਦੀ ਵੀ ਰਾਸ਼ਨ ਮਤਲਬ ਪ੍ਰੋਵਾਈਡ ਹਰ ਇੱਕ ਪੱਖ ਹੋ ਜਾਂਦਾ ਜੀ।
ਜੀ, ਹਾਂ, ਹੋ ਜਾਂਦਾ ਹੈ।
ਹਾਂਜੀ ਹਾਂਜੀ
ਅੱਛਾ ਬੋਬੀ ਜੀ, ਇਹ ਵੀ ਦੱਸੋ ਕਿ ਪਿਛਲੇ ਸਾਲ ਆਪਾਂ ਦੇਖਿਆ ਕਿ ਬਾਰਿਸ਼ ਆ ਗਈ ਸੀ, ਬਰਸਾਤ ਆ ਗਈ ਸੀਗੀ, ਰਜਾਈਆਂ ਭਿੱਜ ਗਈਆਂ, ਲੰਗਰ ਪਾਣੀ ਵੀ ਤੁਹਾਨੂੰ ਪਤਾ ਬਰਸਾਤ ਦੇ ਦਿਨਾਂ ਦੇ ਵਿੱਚ ਖਰਾਬ ਹੋ ਗਿਆ।
ਹਾਂਜੀ
ਬਰਸਾਤ ਇਸ ਵਾਰ ਵੀ ਦੱਸਿਆ ਜਾ ਰਿਹਾ ਕਿ ਆਏਗੀ, ਕੀ ਉਸ ਵਾਸਤੇ ਕੋਈ ਇੰਤਜ਼ਾਮ ਕੀਤੇ ਆ ਸਰ?
ਹਾਂਜੀ, ਪਿਛਲੀ ਵਾਰ ਬੜੀ ਦਿੱਕਤ ਆਈ ਸੀ। ਦੇਖੋ ਬਰਸਾਤ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਇੰਨਾ ਅਰੇਂਜਮੈਂਟ ਕਰਿਆ ਵਾ, ਖਰਾਬ ਹੋ ਜਾਂਦਾ ਹਨਾ ਬਾਰਿਸ਼ ਕਰਕੇ।
ਜੀ ਜੀ,
ਇਸ ਵਾਰ ਚਲੋ ਸਾਡੇ ਟੈਂਟ ਵਾਲਾ ਜਿਹੜਾ ਮੁੰਡਾ ਜੀ, ਉਹਨੇ ਤਰਪਾਲ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਜੀ, ਤੇ ਜਿਹੜਾ ਹੁਣ ਇਹਨੇ ਟੈਂਟ ਲਗਾਇਆ ਵਾਟਰਪ੍ਰੂਫ ਆ ਥੋੜਾ ਜਿਹਾ, ਉਹਦੇ ਨਾਲ ਸਾਨੂੰ ਫਰਕ ਰਹਿਣਾ।
ਵਾਹ ਜੀ, ਫਰਕ ਰਹਿਣਾ
ਬਾਕੀ ਤਕਰੀਬਨ ਹੁਣ ਤੱਕ ਦੇਖੋ ਮੌਸਮ ਸਾਫ਼ ਆ, ਬਾਕੀ ਮਾਲਕ ਦੇ ਹੱਥ ਆ ਜੀ। ਦੇਖੋ ਬਾਕੀ ਹੁਣ ਤੱਕ ਵਧੀਆ ਚੱਲ ਰਿਹਾ ਜੀ, ਐਨ ਠੀਕ ਠਾਕ।
ਜੀ। ਚਾਵਲਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ ਔਰ ਪ੍ਰਸ਼ਾਦਿਆਂ ਦਾ ਲੰਗਰ ਵੀ ਤਿਆਰ ਕੀਤਾ ਜਾ ਰਿਹਾ ਸਰ।
ਹਾਂਜੀ ਹਾਂਜੀ ਹਾਂਜੀ।
ਔਰ ਇਹ ਇਸ ਵਾਰ ਜਗ੍ਹਾ ਬਦਲੀ ਹੈ ਤੁਸੀਂ, ਕਿੱਦਾਂ ਮਤਲਬ ਕੀਤਾ ਗਿਆ ਹੈ ਇਸ ਵਾਰ?
ਨਹੀਂ, ਲੰਗਰ ਜਿਹੜਾ ਜਿੱਥੇ ਪ੍ਰਸਾਦਾ ਬਣਦਾ ਜੀ ਉਹ ਚੇਂਜ ਕਰਤਾ, ਬਾਕੀ ਤਾਂ ਆਪਣਾ ਜਿੱਥੇ ਜਗ੍ਹਾ ਹੈ ਉੱਥੇ ਹੀ ਚੱਲ ਰਿਹਾ।
ਅੱਛਾ, ਜਿਹੜੇ ਸੇਵਾਦਾਰ ਨੇ ਉਹ ਬਦਲ ਬਦਲ ਕੇ ਸੇਵਾ ਕਰਦੇ ਨੇ ਜਾਂ ਲਗਾਤਾਰ ਇਹ ਬੀਬੀਆਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ, ਬਜ਼ੁਰਗਾਂ ਦੇ ਵੱਲੋਂ, ਕਿ ਉਹੀ ਸੇਵਾਦਾਰ ਜਿਹੜੇ ਆ ਚੱਲੇ ਜਾਂਦੇ ਆ ਜਾਂ ਉਹਨਾਂ ਨੂੰ ਆਰਾਮ ਵੀ ਦਵਾਉਂਦੇ ਹੋ ਤੁਸੀਂ?
ਨਹੀਂ ਜੀ ਨਹੀਂ, ਆਰਾਮ ਦਿੰਦੇ ਨੇ।
ਜੀ, ਕਿੰਨੇ ਕਿੰਨੇ ਘੰਟੇ ਦੀ ਇੱਕ ਇੱਕ ਨੂੰ ਸੇਵਾ ਦਿੱਤੀ ਜਾਂਦੀ ਹੈ?
ਹਾਂਜੀ ਹਾਂ। ਘੰਟੇ ਦਾ ਤਾਂ ਕੋਈ ਉਰੇ ਹੈ ਨਹੀਂ ਜੀ, ਖੁੱਲ੍ਹਾ ਹੀ ਕੰਮ ਆ, ਜਿੰਨਾ ਜਿੰਨਾ ਮਰਜ਼ੀ ਕਰੋ, ਕੋਈ ਚੱਕਰ ਨਹੀਂ।
ਹੈ ਨਹੀਂ। ਵੀ ਜਿਹੜੇ ਸੇਵਾਦਾਰ ਦੂਰੋਂ ਪਾਰੋਂ ਆਉਂਦੇ ਆ ਉਹਨਾਂ ਦੀ ਨਾਈਟ ਸਟੇ ਦਾ ਇੱਥੇ ਇੰਤਜ਼ਾਮ ਹੈ?
ਨਹੀਂ ਜੀ ਨਹੀਂ, ਸਭ ਆਪਣੇ ਘਰੇ ਚਲੇ ਜਾਂਦੇ ਉਰੇ ਸਾਡੇ।
ਹਾਂ, ਘਰੇ ਚਲੇ ਜਾਓ
ਹਾਂ, ਆਪਣੇ ਪਿੰਡ ਦੇ ਸਾਡੇ ਸੇਵਾਦਾਰ ਪੱਕੇ ਹੀ ਰਹਿੰਦੇ ਨੇ, 10-15 ਬੰਦੇ ਉਹ ਰਹਿਣਗੇ।
ਜੀ। ਔਰ ਦੋਸਤੋ, ਪਿਛਲੀ ਵਾਰ ਮੈਨੂੰ ਯਾਦ ਹੈ ਕਿ ਅਸੀਂ 2-3 ਸਾਲ ਤੋਂ ਇਸ ਲੰਗਰ ਨੂੰ ਜਿਹੜਾ ਹੈ ਅਸੀਂ ਕਵਰ ਕਰਦੇ ਆ ਰਹੇ ਹਾਂ। ਖਾਨ ਸਾਹਿਬ ਮੇਰੇ ਨਾਲ ਨੇ ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਯੋਗਦਾਨ ਤਾਂ ਖੈਰ ਕਹਿੰਦੇ ਹੁੰਦੇ ਆ ਕਿ ਹਰ ਉਸ ਜੀਵ ਦਾ ਹੈ ਜੋ ਇੱਥੇ ਲੰਗਰ ਦੀ ਇਸ ਪੰਡਾਲ ਦੇ ਵਿੱਚ ਆਉਂਦਾ ਹੈ, ਲੇਕਿਨ ਖਾਨ ਸਾਹਿਬ ਨੂੰ ਆਉਂਦੇ ਜਾਂਦੇ ਦੇਖੀਦਾ ਅਸੀਂ, ਇੰਨੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤ ਦੀ ਆਓ ਭਗਤ ਕਰਦੇ ਨੇ। ਔਰ ਇਹੀ ਸਾਡੀ ਧਰਤੀ ਹੈ ਜਿੱਥੇ ਕਿ ਸਾਰੇ ਧਰਮਾਂ ਦਾ, ਸਾਰੀਆਂ ਜਾਤਾਂ ਦਾ ਜਿਹੜਾ ਸਨਮਾਨ ਤੇ ਪਿਆਰ ਕੀਤਾ ਜਾਂਦਾ ਹੈ। ਖਾਨ ਸਾਹਿਬ, ਅੱਜ ਦੇ ਦਿਨ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ।
ਜੀ।
ਪਿਛਲੇ ਸਾਲ 25 ਤੋਂ ਲੈ ਕੇ 29 ਤੱਕ ਲਾਇਆ ਸੀਗਾ।
ਹਾਂ ਜੀ
ਇਸ ਵਾਰ ਅਸੀਂ ਸੰਗਰਾਂਦ ਦੇ ਹਿਸਾਬ ਨਾਲ 16 ਤੇ ਸੰਗਰਾਂਦ ਸੀ, ਇਸ ਵਾਰ 15 ਤੇ ਸੰਗਰਾਂਦ ਦਾ।
ਜੀ।
ਤਾਂ ਅਸੀਂ 24 ਤੋਂ ਲੈ ਕੇ 28 ਤਰੀਕ ਤੱਕ ਜੋ ਇਹ ਲੰਗਰ ਲਾਇਆ ਹੈ।
ਲਾਇਆ।
ਹਾਂਜੀ, ਤੇ ਮਾਜਰੀ ਅਕਾਲੀਆਂ, ਫਰੀਦਪੁਰ ਤੇ ਬਾਰਨ ਅੱਡੇ ਦੀ ਜੋ ਸੰਗਤਾਂ ਤੇ ਬਾਕੀ ਕਲੋਨੀ ਹੋ ਗਈਆਂ, ਮਾਝਾ ਕੋਹੀਨੂਰ ਵੈਲੀ ਹੋ ਗਈ, ਫੇਸ 2 ਹੋ ਗਿਆ, ਇਹ ਸਾਰੀਆਂ ਹੀ ਰਲ ਕੇ ਅਸੀਂ ਮਤਲਬ ਇਹ ਲੰਗਰ ਲਾਉਂਦੇ ਆ।
ਹਾਂ, ਸੰਗਤ ਹੈ ਜੀ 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 ਜੀ। ਅੱਛਾ ਖਾਨ ਸਾਹਿਬ, ਇਹ ਲੰਗਰ ਸਿਰਫ ਇੱਥੇ ਹੀ ਵਰਤਾਇਆ ਜਾਂਦਾ ਜਾਂ ਇਸ ਨੂੰ ਬਾਹਰ ਰੋਡ ਦੇ ਉੱਪਰ ਵੀ ਲੈ ਕੇ ਜਾਂਦੇ ਹੋ?
ਇਹਨੂੰ ਇੱਥੇ ਵੀ ਵਰਤਾਉਂਦੇ ਆ ਤੇ ਅਸੀਂ ਰੋਡ ਤੇ ਵੀ ਲੈ ਕੇ ਜਾਂਦੇ ਆ।
ਰੋਡ ਤੇ ਵੀ ਜਾਂਦੇ ਆ ਕਿ ਸੰਗਤ ਜਿਹੜੀ ਆਉਂਦੀ ਜਾਂਦੀ ਹੈ ਉਹਨਾਂ ਵਾਸਤੇ
ਹਾਂਜੀ, ਹਾਂਜੀ, ਤੇ ਜਾਣ ਲੱਗੇ ਅਸੀਂ ਪਰਲੇ ਪਾਸੇ ਲੰਗਰ ਹੁੰਦਾ ਤੇ ਜਦੋਂ 28 ਤਰੀਕ ਤੋਂ 27 ਤਰੀਕ ਤੋਂ ਵਾਪਸੀ ਹੋਏਗੀ ਤਾਂ ਅਸੀਂ ਉਰਲੇ ਪਾਸੇ ਵੀ ਲੰਗਰ।
ਜੀ ਇੱਧਰ ਲਿਆ ਜਾਓਗੇ।
ਹਾਂਜੀ, ਹਾਂਜੀ, ਪਰਲੇ ਪਾਸੇ ਸੰਗਤ ਇਸ ਟਾਈਮ ਜਾਰੀ ਹੈ ਜੀ।
ਹੁਣ ਇਸ ਟਾਈਮ ਪਰਲੇ ਪਾਸੇ ਲੱਗਾ ਹੋਇਆ ਕਿਉਂਕਿ ਸੰਗਤ ਜਾ ਰਹੀ ਹੈ, ਜਾ ਰਹੀ ਹੈ। ਔਰ ਦੋਸਤੋ, ਬਹੁਤ ਮੈਂ ਇਸ ਕਮੇਟੀ ਦਾ ਆਪਸ ਵਿੱਚ ਹੀ ਜਿਹੜਾ ਤਾਲਮੇਲ ਹੈ, ਕਿਉਂਕਿ ਤਾਲਮੇਲ ਹੋਣਾ ਜ਼ਿੰਦਗੀ ਦੇ ਵਿੱਚ ਆਪਸ ਵਿੱਚ ਹੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਵਰਗ ਵੀ ਜ਼ਿੰਦਗੀ ਜਿਹੜੀ ਉਹ ਨਰਕ ਬਣ ਜਾਂਦੀ ਹੈ ਔਰ ਨਰਕ ਵੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ ਜਦੋਂ ਤਾਲਮੇਲ ਦੀ ਆਪਸੀ ਅੰਡਰਸਟੈਂਡਿੰਗ ਨਾ ਹੋਵੇ। ਮੈਂ ਪੂਰੇ ਪੂਰੇ ਏਰੀਏ ਨੂੰ ਇਹਨਾਂ ਦੇ ਪਿਆਰ ਨੂੰ ਸਲਾਮ ਕਰਦਾ, ਸਲੂਟ ਕਰਦਾ ਨਾ, ਇਹਨਾਂ ਦੀ ਏਕਤਾ ਨੂੰ ਸੈਲੂਟ ਕਰਦਾ ਕਿ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਲੰਗਰ ਛਕਾਉਂਦੇ ਨੇ। ਕੱਲ ਜਦੋਂ ਇਸ ਦੀ ਸ਼ੁਰੂਆਤ ਹੋਈ ਸੀ, ਮੈਨੂੰ ਯਾਦ ਹੈ ਕਿ ਮੈਂ ਜਾਣਾ ਸੀ ਪਹਿਲਾਂ, ਮੈਂ ਬਕਾਇਦਾ ਤੌਰ ਤੇ ਇੱਥੇ ਬੈਠ ਕੇ ਪ੍ਰਸ਼ਾਦਾ ਛਕ ਕੇ ਗਿਆ, ਚਾਹ ਪਾਣੀ ਛਕ ਕੇ ਗਿਆ। ਔਰ ਵੀਰ ਮੈਨੂੰ ਕਹਿੰਦੇ ਜੀ ਅੱਜ ਨਹੀਂ ਫਿਰ ਕੱਲ ਆਉਂਗੇ ਤੁਸੀਂ? ਮੈਂ ਕਿਹਾ ਜੀ ਕੱਲ ਅਸੀਂ ਕਵਰ ਕਰਨ ਜ਼ਰੂਰ ਆਵਾਂਗੇ, ਸਾਡੇ ਘਰ ਦਾ ਹੈ। ਔਰ ਬੌਬੀ ਜੀ ਦੇ ਨਾਲ ਬੜਾ ਅੱਛਾ ਪਰਿਵਾਰ ਹੈ, ਬੜੇ ਅੱਛੇ ਸੰਬੰਧ ਨੇ, ਖਾਨ ਸਾਹਿਬ ਹੈ, ਹੋਰ ਮੇਰੇ ਵੀਰ ਹੈ ਰਿਸਪੈਕਟਡ। ਸੋ ਸਰਪੰਚ ਸਾਹਿਬ ਵੀ ਮੇਰੇ ਨਾਲ ਨੇ। ਸਰਪੰਚ ਸਾਹਿਬ ਇੱਥੇ ਆ ਜਾਓ। ਸਰਪੰਚ ਸਾਹਿਬ, ਨਾਮ ਕੀ ਹੈ ਪਹਿਲਾਂ ਤਾਂ?
ਜਗਜੀਤ ਸਿੰਘ ਹੈ ਜੀ ਨਾਮ।
ਜਗਜੀਤ ਸਿੰਘ ਜੀ, ਪਹਿਲਾਂ ਤਾਂ ਤੁਹਾਡੀ ਜਿਹੜੀ ਏਕਤਾ ਹੈ ਉਸ ਨੂੰ ਸਲਾਮ ਕਰਦੇ ਹਾਂ, ਬੜਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਕਿਸ ਤਰ੍ਹਾਂ ਇੰਤਜ਼ਾਮ ਕਰਦੇ ਹੋ ਪੂਰੇ ਦਿਨ ਦਾ?
ਇੰਤਜ਼ਾਮ ਇੱਥੇ ਜੀ ਪੂਰਾ ਪਿੰਡ ਹੋ ਗਿਆ ਜੀ, ਜਿੰਨੇ ਇਲਾਕਾ ਨਿਵਾਸੀ ਹੋ ਗਏ, ਬਾਕੀ ਪੰਚਾਇਤ ਹੋ ਗਈ, ਪੰਚ ਸਰਪੰਚ, ਜਿੰਨੇ ਵੀ ਮਤਲਬ ਮੋਹਤਬਰ ਸੱਜਣ ਨੇ, ਪਿੰਡ ਵਾਸੀ ਨੇ, ਸਾਰੇ ਸਹਿਯੋਗ ਨਾਲ ਹੀ ਇਕੱਠ ਕਰਕੇ ਪੂਰਾ ਮਾਇਆ ਦਾ ਜੋ ਵੀ ਹੈਗਾ ਜੀ ਉਹਦੇ ਨਾਲ ਇੰਤਜ਼ਾਮ ਕੀਤਾ ਜਾਂਦਾ ਹਰੇਕ ਸਾਲ।
ਅੱਛਾ ਜੀ ਜੀ, ਜੀ, ਠੀਕ ਹੈ, ਬਿਲਕੁਲ।
ਹਾਂਜੀ।
ਫਿਰ ਸਬਜ਼ੀ ਜਿਹੜੀ ਹੈ ਤੁਸੀਂ ਇੱਕੋ ਵਾਰੀ ਲਿਆਂਦੀ ਹੈ ਜਾਂ ਰੋਜ਼ ਸਵੇਰੇ ਟਰੈਕਟਰ ਟਰੈਲੀਆਂ ਨੂੰ ਭੇਜਦੇ ਹੋ ਮੰਡੀ ਦੇ ਵਿੱਚ ਕਿ ਤਾਜ਼ੀ ਸਬਜ਼ੀ ਲੈ ਕੇ ਆਉਣ?
ਨਹੀਂ ਜੀ, ਪਹਿਲਾਂ ਮਤਲਬ ਲੰਗਰ ਤੋਂ ਪਹਿਲਾਂ ਲਈ ਜਾਂਦੀ ਆ ਜਿੰਨੀ ਕੁ ਜ਼ਰੂਰਤ ਹੁੰਦੀ ਆ।
ਜਿੰਨੀ ਕੁ ਜ਼ਰੂਰਤ ਹੈ।
ਹਾਂ, ਜਦੋਂ ਘਾਟ ਹੁੰਦੀ ਆ ਉਹਤੋਂ ਬਾਅਦ ਫਿਰ ਲੈਂਦੀ ਜਾਂਦੀ ਆ ਜੀ।
ਅੱਛਾ ਜੀ।
ਹਾਂਜੀ।
ਚਾਵਲ ਸਵੇਰੇ ਬਣਦੇ ਆ, ਪ੍ਰਸ਼ਾਦਾ ਦੁਪਹਿਰ ਨੂੰ ਬਣਦਾ ਜਾਂ ਕਿਸ ਤਰ੍ਹਾਂ ਕਰਦੇ ਹੋ?
ਚਾਵਲ ਹਰ ਟਾਈਮ ਚੱਲਦੇ ਰਹਿੰਦੇ ਨੇ ਸਵੇਰ ਤੋਂ ਸ਼ਾਮ ਤੱਕ।
ਵਾਹ ਜੀ ਵਾਹ,
ਸਬਜ਼ੀ ਔਰ ਲੰਗਰ ਆ ਜਿਹੜਾ ਉਹ ਵੀ ਨਾਲ ਨਾਲ ਤਿਆਰ ਚੱਲਦਾ ਰਹਿੰਦਾ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਔਰ ਮੇਰੇ ਵੀਰ ਜੁੜੇ ਨੇ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੇ ਦਿਨ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਦਿਨ ਤਾਂ ਜੀ ਆਪਣੇ ਲਈ ਚੜ੍ਹਦੀ ਕਲਾ ਦਾ ਦਿਨ ਹੈ, ਸਾਰੇ ਸਿੱਖ ਪੰਥ ਲਈ, ਸਾਰੇ ਆਪਣੇ ਇਨਸਾਨੀਅਤ ਲਈ।
ਜੀ ਜੀ।
ਇਸ ਜਿਹੜੀ ਇਨਸਾਨੀਅਤ ਵਾਸਤੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹਾਦਤ ਦਿੱਤੀ ਸੀ, ਉਹਨੂੰ ਆਪਾਂ ਨਤਮਸਤਕ ਹੁੰਦੇ ਹਾਂ।
ਹਾਏ ਹਾਏ ਹਾਏ, ਨਤਮਸਤਕ ਹੋ ਰਹੇ ਆ।
ਬਸ।
ਬਿਲਕੁਲ ਬਿਲਕੁਲ। ਪਰ ਜਿਹੜਾ ਤੁਹਾਡਾ ਉਪਰਾਲਾ ਹੈ, ਅੱਜ ਤਾਂ ਖੈਰ ਪੂਰੇ ਸੰਸਾਰ ਤੋਂ ਸੰਗਤ ਜਿਹੜੀ ਹੈ ਸ਼੍ਰੀ ਦਰਬਾਰ ਆਪਣੇ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ ਔਰ ਉੱਥੇ ਨਤਮਸਤਕ ਹੋ ਰਹੀ ਹੈ, ਪਰ ਜਗ੍ਹਾ ਜਗ੍ਹਾ ਜਿਹੜੇ ਲੰਗਰ ਲੱਗੇ ਆ, ਤੁਹਾਨੂੰ ਯਾਦ ਹੋਏਗਾ ਕਿ ਪਹਿਲਾਂ ਹਨਾ ਆਪਾਂ ਕਿੱਡੀਆਂ ਗਲਤੀਆਂ ਕਰਦੇ ਆ, ਪਹਿਲਾਂ ਲੱਡੂ ਜਲੇਬੀਆਂ ਦਾ ਵੀ ਲੰਗਰ ਲਗਾਉਂਦੇ ਰਹੇ ਆ, ਆਪਾਂ ਇਹ ਗਲਤੀਆਂ ਕਰਦੇ ਰਹੇ ਆ, ਪਰ ਹੌਲੀ ਹੌਲੀ ਸੋਝੀ ਜਦੋਂ ਆਈ ਹੈ ਕਿ ਅਸਲ ਵਿੱਚ ਫਿਰ ਉਹ ਕਿੱਦਾਂ ਹੋਇਆ ਸਾਰਾ ਕੁਝ ਦੱਸੋ ਸਰ।
ਇਹ ਤਾਂ ਜੀ ਹੁਣ ਜਦੋਂ ਜਦੋਂ ਬੰਦੇ ਨੂੰ ਜਿੰਨੀ ਜਿੰਨੀ ਉਹ ਆਉਂਦੀ ਜਾਂਦੀ ਆ, ਉਸ ਤਰ੍ਹਾਂ ਜਿਵੇਂ ਸਮਾਜ ਦੇਖਦਾ, ਸਮਾਜ ਉਹ ਸਮਾਜ ਦੇ ਹਿਸਾਬ ਨਾਲ ਬੰਦਾ ਇਨਸਾਨ ਚੱਲਦਾ ਰਹਿੰਦਾ, ਜੋ ਸਮਾਜ 'ਚ ਗਲਤੀਆਂ ਹੁੰਦੀਆਂ ਨੇ ਸੁਧਾਰਦਾ ਰਹਿੰਦਾ ਨਾਲ ਨਾਲ।
ਅਕਲ ਆਉਂਦੀ ਹੈ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਆਪਾਂ ਭੁੱਲਣਹਾਰ ਹੈ, ਬਖਸ਼ਣਹਾਰ ਤਾਂ ਮਾਲਕ ਹੀ ਹੈ।
ਹਾਂ, ਬਖਸ਼ਣ, ਹਾਂ ਜੀ, ਬਖਸ਼ਣਹਾਰ ਹੈ।
ਬਿਲਕੁਲ।
ਨਾਲੇ ਬਾਬੇ ਚੜ੍ਹਦੀ ਕਲਾ ਸੀ ਉਹਨਾਂ ਦਾ ਤਾਂ ਕੋਈ ਹੈ ਹੀ ਨਹੀਂ।
ਹਾਂ, ਨੈਚੁਰਲੀ ਨੈਚੁਰਲੀ। ਸੋ ਦੋਸਤੋ, ਇਹ ਮਾਜਰੀ ਅਕਾਲੀਆਂ ਤੋਂ ਮੇਰੇ ਪਤਵੰਤੇ ਵੀਰ ਨੇ, ਸਰਪੰਚ ਸਾਹਿਬ ਨੇ, ਬੌਬੀ ਜੀ ਨੇ, ਹੋਰ ਮੇਰੇ ਵੀਰ ਨੇ ਸਾਰੇ, ਔਰ ਜਿਹੜੇ ਬਕਾਇਦਾ ਤੌਰ ਤੇ ਅੱਜ ਇੱਥੇ ਲੰਗਰ ਨੂੰ ਜਿਹੜੀ ਡਾਇਰੈਕਸ਼ਨ ਦੇ ਰਹੇ ਨੇ ਕਿ ਕਿਹੜਾ ਲੰਗਰ ਕਿੱਥੇ ਕਿੱਥੇ ਕਿੰਨਾ ਲੈ ਕੇ ਜਾਣਾ ਹੈ, ਇਹ ਸਾਰਿਆਂ ਦੀ ਰਹਿਨਮਾਈ ਦੇ ਹੇਠ ਇਹ ਨੌਜਵਾਨ ਪੀੜ੍ਹੀ ਹੈ, ਦੇਖੋ ਕਿੰਨੇ ਪਿਆਰ ਦੇ ਨਾਲ ਸਬਜ਼ੀ ਜਿਹੜੀ ਹੈ ਉਸ ਨੂੰ ਬਣਾ ਰਹੇ ਨੇ। ਜੇ ਪਿਆਰ ਤੇ ਸਤਿਕਾਰ ਹੋਵੇਗਾ ਤਾਂ ਉੱਥੇ ਜ਼ਰੂਰ ਬਰਕਤ ਹੋਵੇਗੀ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਮਾਜਰੀ ਅਕਾਲੀਆਂ ਤੋਂ।